ਸਤਿਕਾਰਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ ਇਸ 12ਵੇਂ ਐਪੀਸੋਡ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਆਪਾਂ ਜਪੁ ਜੀ ਸਾਹਿਬ ਦੀ ਪਾਵਨ ਬਾਣੀ ਵਿੱਚੋਂ 10ਵੀਂ ਪੌੜੀ ਦੀ ਸੰਖੇਪ ਵਿਚਾਰ ਕਰਨ ਦਾ ਯਤਨ ਕਰਨਾ ਹੈ। ਪਹਿਲੇ ਆਪ ਜੀ ਪਾਠ ਸਰਵਣ ਕਰੋ, ਫਿਰ ਆਪਾਂ ਵਿਚਾਰ ਵਿੱਚ ਜੁੜਦੇ ਹਾਂ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ ਅਠ ਸਠ ਕਾ ਇਸ਼ਨਾਨ। ਸੁਣਿਐ ਪੜ ਪੜ ਪਾਵਹਿ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਾਣਦੇ ਹੀ ਹੋ ਕਿ ਸੁਣਿਐ ਦੀਆਂ ਪੌੜੀਆਂ ਵਿੱਚ ਸਤਿਗੁਰੂ ਜੀ ਦਰਅਸਲ ਗੁਰ ਕੀ ਸਿੱਖ ਸੁਣੀ ਤੇ ਪ੍ਰਮਾਤਮਾ ਦੀ ਸਿਫਤ ਸਲਾਹ ਸੁਣਨ ਦਾ ਮਹਾਤਮ ਦਰਸਾ ਰਹੇ ਹਨ। ਸੁਣਨ ਨਾਲ ਮਨੁੱਖ ਮਹਾਨ ਕਿਤਨਾ ਬਣ ਜਾਂਦਾ ਹੈ। ਸਾਰੇ ਚੰਗੇ ਗੁਣ ਸੁਣਨ ਨਾਲ ਪੱਲੇ ਆ ਸਕਦੇ ਨੇ, ਪਰ ਸੁਣਨਾ ਕੀ ਹੈ, ਇੰਨਾ ਪਤਾ ਹੋਵੇ। ਸਤਿਗੁਰੂ ਦੀ ਸਿੱਖਿਆ ਸੁਣਨੀ ਹੈ। ਜੇ ਸਾਧੂ ਪੁਰਸ਼ ਮਿਲ ਜਾਏ, ਸਤਿਗੁਰੂ ਦਾ ਸੰਗ ਨਸੀਬ ਹੋ ਜਾਏ, ਤਾਂ ਆਪ ਬਹੁਤਾ ਬੋਲੀਦਾ ਨਹੀਂ, ਸੁਣੀਦਾ ਹੈ। ਮੂਰਖ ਬੋਲਦਾ ਵਧੇਰੇ ਹੈ, ਸੁਣਦਾ ਘੱਟ ਹੈ। ਸਿਆਣਾ ਪੁਰਸ਼ ਸੁਣਦਾ ਵਧੇਰੇ ਹੈ, ਬੋਲਦਾ ਘੱਟ ਹੈ। ਕੁਝ ਲੋਕ ਤਾਂ ਇਉਂ ਵੀ ਕਹਿੰਦੇ ਨੇ ਕਿ ਮੂਰਖ ਦੀ ਜ਼ੁਬਾਨ ਦਿਮਾਗ ਦੇ ਅੱਗੇ ਲੱਗੀ ਹੁੰਦੀ ਹੈ ਤੇ ਸਿਆਣੇ ਦੀ ਦਿਮਾਗ ਦੇ ਪਿੱਛੇ। ਗੱਲ ਵੀ ਸੱਚ ਹੈ। ਖੈਰ, ਕਬੀਰ ਜੀ ਨੇ ਆਖਿਆ ਹੈ, ਸੰਤ ਮਿਲੈ ਕਿਛ ਸੁਣੀਐ ਕਹੀਐ। ਉਹਨਾਂ ਵੀ ਪਹਿਲਾਂ ਸੁਣਨ ਦਾ ਜ਼ਿਕਰ ਕੀਤਾ, ਫਿਰ ਕੋਈ ਪ੍ਰਸ਼ਨ ਰਹਿ ਜਾਏ, ਕੋਈ ਸਵਾਲ ਉੱਠੇ, ਤਾਂ ਸੰਤ ਨੂੰ ਤੁਸੀਂ ਬਿਆਨ ਕਰਕੇ ਦੱਸੋ, ਉਹ ਸਮਾਧਾਨ ਕਰੇਗਾ। ਪਰ ਪਹਿਲੀ ਗੱਲ ਹੈ, ਸੰਤ ਨੂੰ ਸੁਣੋ, ਗੁਰੂ ਨੂੰ ਸੁਣੋ। ਸੁਣਨਾ ਸਭ ਤੋਂ ਵੱਡੀ ਕਲਾ ਹੈ। ਜਿਸ ਨੂੰ ਸਹੀ ਅਰਥਾਂ ਵਿੱਚ ਸੁਰਤ ਟਿਕਾ ਕੇ ਸੁਣਨਾ ਆ ਗਿਆ, ਉਸ ਨੂੰ ਮੰਜ਼ਿਲ ਮਿਲ ਗਈ। ਕਬੀਰ ਜੀ ਕਹਿੰਦੇ ਨੇ, ਖਿਆਲ ਰੱਖੀਂ, ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸ਼ਟ ਕਰ ਰਹੀਐ। ਤੇ ਜੇ ਬਾਈ ਦੀ ਵੇ ਕੋਈ ਮੂਰਖ ਮਿਲ ਜਾਏ, ਅਸੰਤ, ਸੰਤ ਦੇ ਉਲਟ ਬਿਰਤੀ ਵਾਲਾ, ਤੇ ਉੱਥੇ ਚੁੱਪ ਕਰ ਰਹੀਂ, ਬਸ ਨਾ ਸੁਣਨਾ ਹੀ ਹੈ, ਧਿਆਨ ਨਹੀਂ ਦੇਣਾ ਉਧਰ, ਸੁਰਤ ਉਧਰ ਨਹੀਂ ਲਿਜਾਣੀ, ਤੇ ਨਾ ਕੁਝ ਬੋਲਣਾ ਹੀ ਹੈ ਇਸ ਨਾਲ, ਬੋਲਣਾ ਵੀ ਬੁਰਾ ਹੈ। ਭਾਈ ਗੁਰਦਾਸ ਜੀ ਨੇ ਵੀ ਆਖਿਆ ਹੈ, ਮੂਰਖ ਨਾਲ ਚੰਗੇਰੀ ਚੁੱਪਾ। ਮੂਰਖ ਦੇ ਨਾਲ ਤਾਂ ਚੁੱਪ ਹੀ ਚੰਗੀ ਹੈ, ਨਾ ਸੁਣਨ ਦੀ ਲੋੜ, ਨਾ ਕੁਝ ਕਹਿਣ ਦੀ ਜ਼ਰੂਰਤ। ਪਰ ਜੇ ਗੁਰੂ ਦੀ ਮੱਤ ਸੁਣਨ ਦੀ ਜਾਚ ਆ ਜਾਏ ਤਾਂ ਕਹਾਣੀ ਜ਼ਿੰਦਗੀ ਦੀ ਬਦਲ ਜਾਂਦੀ ਹੈ। ਸਤ ਸੰਤੋਖ ਗਿਆਨ ਤਿੰਨ ਜ਼ਿਕਰ ਸਤਿਗੁਰੂ ਜੀ ਨੇ ਇਸ ਪੌੜੀ ਦੀ ਪਹਿਲੀ ਪੰਕਤੀ ਵਿੱਚ ਕੀਤੇ, ਜਿਹੜੇ ਕਿ ਸੁਣਨ ਨਾਲ ਮਨੁੱਖ ਨੂੰ ਹਾਸਲ ਹੁੰਦੇ ਨੇ ਗੁਣ। ਸਤ ਦਾ ਸਧਾਰਨ ਤੌਰ ਤੇ ਅਰਥ ਕੀਤਾ ਜਾਂਦਾ ਹੈ ਸੱਚ, ਤੇ ਸੱਚ ਹੈ ਨਿਰੰਕਾਰ। ਪਰ ਜਿੱਥੇ ਸੰਤੋਖ ਨਾਲ ਸਤ ਆ ਜਾਏ, ਉੱਥੇ ਸਿਆਣੇ ਲੋਕ ਕਹਿੰਦੇ ਨੇ ਇਹ ਦਾਨ ਦਾ ਅਰਥ ਲੈ ਕੇ ਬੈਠਾ ਹੈ। ਸਤੀ ਦੇ, ਸਤੀ ਪੁਰਸ਼ ਦਿੰਦਾ ਹੈ, ਦਾਨੀ ਪੁਰਸ਼ ਦਿੰਦਾ ਹੈ, ਤੇ ਲੈਣ ਵਾਲੇ ਅੰਦਰ ਸੰਤੋਖ ਹੋਣਾ ਚਾਹੀਦਾ ਹੈ। ਦੂਜੀ ਗੱਲ, ਦੇ ਵੀ ਦਾਨ ਕੋਈ ਤਾਂ ਹੀ ਸਕਦਾ ਹੈ ਜੇ ਉਸਦੇ ਆਪਣੇ ਅੰਦਰ ਵੀ ਸੰਤੋਖ ਹੋਵੇ। ਜਿਹਦੇ ਅੰਦਰ ਤਮਾ ਨਹੀਂ ਮੁੱਕੀ, ਉਸਨੇ ਵੰਡਣਾ ਕੀ ਹੈ? ਉਹ ਤਾਂ ਮੰਗੇਗਾ, ਵੰਡੇਗਾ ਨਹੀਂ। ਪਰ ਗੁਰੂ ਦੀ ਮੱਤ ਸੁਣ ਕੇ ਸਮਝ ਆ ਗਈ, ਚਾਹੇ ਉਹ ਦੁਨੀਆ ਦੇ ਪਦਾਰਥ ਨੇ, ਨਾਲ ਨਹੀਂ ਜਾਣੇ, ਨਾਲ ਆਏ ਨਹੀਂ। ਜੇ ਨਾਮ ਦਾ ਧਨ ਪੱਲੇ ਪੈ ਗਿਆ ਗੁਰੂ ਦੀ ਮੱਤ ਵਿੱਚੋਂ ਤਾਂ ਪਏਗਾ ਹੀ, ਤਾਂ ਫਿਰ ਤਾਂ ਵੰਡਣ ਤੋਂ ਸੰਕੋਚ ਕੋਈ ਕਰਦਾ ਹੀ ਨਹੀਂ। ਹਰ ਭਗਤ ਦਾਨੀ ਹੈ। ਮੈਂ ਫਿਰ ਕਹਿਣਾ ਚਾਹੁੰਦਾ ਹਾਂ, ਹਰ ਭਗਤ ਦਾਨੀ ਹੈ, ਕਿਉਂਕਿ ਹਰਿ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਇਹ ਬਿਰਤੀ ਉਸ ਦੀ ਬਣ ਗਈ ਹੈ। ਕੋਈ ਆਵੇ, ਉਸਨੇ ਕਦੀ ਪੁੱਛਿਆ ਨਹੀਂ ਤੂੰ ਚੋਰ ਹੈ, ਡਾਕੂ ਹੈ, ਬਦਮਾਸ਼ ਹੈ ਕਿ ਭਲਾ ਮਾਨਸ ਹੈ। ਸੰਤ ਆਪਣੇ ਵੱਲੋਂ ਨਾਮ ਦੀ ਦੌਲਤ ਵੰਡੀ ਜਾਂਦਾ ਹੈ, ਹਰੀ ਗੁਣਾਂ ਦੇ ਖਜ਼ਾਨੇ ਖੁੱਲ੍ਹੇ ਲੁਟਾਉਂਦਾ ਹੈ। ਕਬੀਰ ਜੀ ਨੇ ਤਾਂ ਸਪਸ਼ਟ ਆਖਿਆ, ਉਹਨਾਂ ਆਖਿਆ, ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੈ ਪਛਤਾਹੋਗੇ ਜਬ ਪ੍ਰਾਨ ਜਾਹੇਂਗੇ ਛੂਟ। ਜਿਸ ਦਿਨ ਪ੍ਰਾਣ ਨਿਕਲ ਗਏ, ਫਿਰ ਪਛਤਾਵਾ ਵੀ ਕੰਮ ਨਹੀਂ ਆਉਂਦਾ, ਕਰੇ ਕੋਈ ਲੱਖ। ਤੋ ਭਗਤ ਨਾਮ ਦੀ ਦੌਲਤ ਵੰਡਦਾ ਹੈ, ਪ੍ਰਭੂ ਦੇ ਗੁਣ ਗਾਉਂਦਾ, ਸੁਣਾਉਂਦਾ ਤੇ ਉਹਨਾਂ ਵਿੱਚ ਮਨੁੱਖ ਦੀ ਜ਼ਿੰਦਗੀ ਨੂੰ ਲੀਨ ਕਰਨ ਦਾ ਯਤਨ ਕਰਦਾ ਹੈ। ਜਿਨ੍ਹਾਂ ਨੇ ਗੁਰੂ ਦੀ ਮੱਤ ਸੁਣ ਲਈ, ਉਹ ਵੱਡੇ ਦਾਨੀ ਨੇ। ਪਹਿਲੀ ਗੱਲ, ਉਹ ਨਾਮਦਾਨ ਵੰਡਦੇ ਨੇ। ਗੁਰਸਿੱਖ ਦੀ ਜ਼ਿੰਦਗੀ ਕਦੀ ਪੜ੍ਹਨੀ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਪੜ੍ਹੋ। ਅਸੀਂ ਨਾਮਧਾਰੀ ਸਿੱਖ ਹਾਂ, ਅਸਲੀ ਸਿੱਖ ਟਾਵਾਂ ਟਾਵਾਂ ਹੈ। ਸਤਿਗੁਰੂ ਜੀ ਨੇ ਸਮਝਾਇਆ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰਿ ਨਾਮ ਧਿਆਵੈ। ਪਹਿਲਾਂ ਤਾਂ ਅੰਮ੍ਰਿਤ ਵੇਲੇ ਉੱਠ ਕੇ ਆਪ ਹਰੀ ਦੇ ਸਿਮਰਨ ਵਿੱਚ ਜੁੜੇ। ਜੋ ਆਪ ਧਨ ਕਮਾਉਂਦਾ ਨਹੀਂ, ਉਹ ਵੰਡੇਗਾ ਵੀ ਕੀ? ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ। ਇਹ ਹੈ ਉਸ ਦਾ ਪਹਿਲਾ ਕਰਮ। ਫਿਰ ਸਾਧ ਸੰਗਤ ਵਿੱਚ ਜਾ ਕੇ ਵੀ ਭਗਤੀ ਵਿੱਚ ਜੁੜਨਾ। ਪਰ ਸੰਪੂਰਨਤਾ ਜੋ ਹੈ, ਸ਼ਬਦ ਲੰਮਾ ਹੈ, ਸਮਾਂ ਸੰਕੋਚਵਾਂ ਹੈ, ਪਰ ਜਿੱਥੇ ਸਤਿਗੁਰੂ ਜੀ ਨੇ ਸਿੱਖੀ ਦੀ ਸੰਪੂਰਨਤਾ ਦੱਸੀ, ਆਖਰੀ ਪੰਕਤੀ ਵਿੱਚ ਆਖਿਆ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਜੋ ਆਪ ਜਪਦਾ ਹੈ, ਦੂਜਿਆਂ ਨੂੰ ਜਪਾਉਂਦਾ ਹੈ, ਨਾਮ ਦਾਨ ਕਰਦਾ ਹੈ, ਵੰਡਦਾ ਹੈ। ਤੋ ਜਿਸ ਨੇ ਗੁਰੂ ਦੀ ਮੱਤ ਸੁਣੀ, ਉਹ ਵੱਡਾ ਦਾਤਾ ਬਣ ਗਿਆ। ਦੁਨੀਆ ਦੇ ਪਦਾਰਥ ਵੰਡਣ ਵਿੱਚ ਵੀ ਉਹ ਸੰਕੋਚ ਨਹੀਂ ਕਰਦਾ। ਲੋੜਵੰਦ ਆਇਆ ਹੈ ਤੇ ਉਸ ਦੀ ਬਿਰਤੀ ਬਾਬਾ ਸ਼ੇਖ ਫਰੀਦ ਦੇ ਬਚਨਾਂ ਵਾਂਗ ਇੰਜ ਹੋਵੇਗੀ, ਅਣਹੋਂਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਪਾਸ ਥੋੜਾ ਹੀ ਸਹੀ, ਉਸ ਥੋੜੇ ਵਿੱਚੋਂ ਵੀ ਵੰਡ ਦਿੰਦਾ ਹੈ। ਜਿਸ ਵੇਲੇ ਕੋਈ ਗਰਜ਼ਮੰਦ ਸਾਹਮਣੇ ਆ ਜਾਂਦਾ ਹੈ, ਉਹ ਸਵਾਲੀ ਨੂੰ ਖਾਲੀ ਨਹੀਂ ਮੋੜਦਾ। ਇਹ ਫਰਕ ਹੈ। ਸਵਾਲੀ ਸਹੀ ਹੋਵੇ, ਉਸ ਦੀ ਨਜ਼ਰ ਪਛਾਣਦੀ ਹੈ। ਸਾਧੂ ਨੂੰ ਧੋਖਾ ਨਾ ਦੇ ਸਕੋਗੇ। ਉਹ ਪਹਿਚਾਣਦਾ ਹੈ ਲੋੜਵੰਦ ਕੌਣ ਹੈ। ਸਤਿਗੁਰੂ ਦੀ ਮੱਤ ਜਿਸ ਨੇ ਪੱਲੇ ਬੰਨ੍ਹ ਲਈ, ਉਸ ਦੀ ਸੁਰਤ ਬੜੀ ਉੱਚੀ ਹੈ। ਔਰ ਖਿਆਲ ਰੱਖਣਾ, ਜਿਸ ਦਾ ਸੁਰਤ ਦਾ ਸ਼ੀਸ਼ਾ, ਮਨ ਦਾ ਸ਼ੀਸ਼ਾ ਜਿਸ ਵੇਲੇ ਪੂਰੀ ਤਰ੍ਹਾਂ ਕਲੀਨ ਹੈ, ਸਾਫ਼ ਹੈ, ਉਸ ਵੇਲੇ ਉਸ ਦੇ ਸਾਹਮਣੇ ਜੋ ਆ ਜਾਏਗਾ, ਉਸ ਨੂੰ ਪੜ੍ਹ ਲਏਗਾ। ਮਾਈਂਡ ਰੀਡਿੰਗ ਵਿੱਚ ਇਹੀ ਗੁਣ ਤਾਂ ਕੰਮ ਆਉਂਦਾ ਹੈ।
ਅੱਖਾਂ ਦੇਖ ਕੇ ਮਨੁੱਖ ਸਮਝ ਜਾਏ ਕਿ ਇਹਦੇ ਅੰਦਰ ਕੀ ਚੱਲ ਰਿਹਾ ਹੈ। ਸਾਧੂ ਨਾਲ ਧੋਖਾ ਨਾ ਕਰ ਸਕੋਗੇ। ਪਰ ਜਿਸ ਨੇ ਉਪਦੇਸ਼ ਸੁਣਿਆ, ਸੰਤਗੀਰੀ ਕਮਾਈ ਹੈ, ਸਾਧੂ ਹੋ ਗਿਆ ਹੈ, ਉਹ ਹੈ ਦਾਨੀ, ਵੰਡਦਾ ਹੈ। ਤੁਹਾਡੀ ਜ਼ਰੂਰਤ ਹੋਈ ਜਾਓਗੇ, ਜ਼ਰੂਰ ਮਿਲੇਗਾ। ਨਾਮਦਾਨ ਤਾਂ ਉਹ ਸਾਰਿਆਂ ਨੂੰ ਵੰਡਦਾ ਹੀ ਹੈ। ਸੁਣਿਆ ਸਤ ਸੰਤੋਖ, ਤੇ ਸੰਤੋਖੀ ਹੋਏਗਾ ਤਾਂ ਹੀ ਤਾਂ ਵੰਡਦਾ ਹੈ। ਲੋਭੀ ਆਦਮੀ ਵੰਡ ਨਹੀਂ ਸਕਦਾ, ਉਹ ਮੰਗ ਸਕਦਾ ਹੈ, ਹੋਰ ਮਿਲੇ, ਹੋਰ ਮਿਲੇ ਤੇ ਹੋਰ ਮਿਲੇ। ਉਹ ਤਾਂ ਸੁਪਨੇ ਵਿੱਚ ਵੀ ਦਮੜੀ ਨਾ ਛੱਡੇ, ਚਮੜੀ ਭਾਵੇਂ ਚਲੀ ਜਾਏ। ਮਹਾਨ ਕੋਸ਼ ਵਿੱਚ ਚਾਰ ਪੰਕਤੀਆਂ ਬੜੀਆਂ ਪਿਆਰੀਆਂ ਨੇ ਉਸ ਬੰਦੇ ਦੇ ਸੰਬੰਧ ਵਿੱਚ ਜਿਹੜਾ ਵੰਡਣਾ ਨਹੀਂ ਜਾਣਦਾ, ਬਿਲਕੁਲ ਸੂਮ, ਕੰਜੂਸ, ਕ੍ਰਿਪਣ ਹੋ ਗਿਆ ਹੈ। ਉਸ ਦੀ ਇੱਕ ਕਹਾਣੀ ਲਿਖੀ ਹੈ ਕਿ ਸੈਨ ਸਮੇਂ, ਸੌਣ ਦੇ ਸਮੇਂ, ਸੂਮ ਕੋ ਸੁਪਨਾ ਆਇਓ ਭਈਆ, ਇੱਕ ਸੁਪਨਾ ਆ ਗਿਆ ਸੁੱਤੇ ਨੂੰ। ਤੇ ਸੁਪਨੇ ਵਿੱਚ ਕੀ ਹੋਇਆ? ਆਣ ਆਸੀਸ ਦਈ ਦਿਜ ਨੇ, ਰਾਜੀ ਰੱਖੇ ਤੁਮਕੋ ਜਗ ਮਈਆ। ਪੰਡਿਤ ਜੀ ਮਿਲ ਗਏ ਤੇ ਉਹਨਾਂ ਨੇ ਅਸ਼ੀਰਵਾਦ ਦਿੱਤੀ। ਬ੍ਰਾਹਮਣ ਦਾ ਇਹ ਵੀ ਇੱਕ ਕਰਮ ਸੀ, ਉਹ ਦੂਜਿਆਂ ਨੂੰ ਅਸ਼ੀਰਵਾਦ ਦੇਵੇ। ਤੇ ਅਸ਼ੀਰਵਾਦ ਦਾ ਕੋਈ ਮੁੱਲ ਤਾਂ ਨਹੀਂ ਦੇ ਸਕਦਾ, ਇਹ ਖਿਆਲ ਰੱਖਣਾ। ਦਿਲ ਵਿੱਚੋਂ ਨਿਕਲੇ ਆਸੀਸ ਤਾਂ ਬੇੜਾ ਪਾਰ ਕਰ ਦਿੰਦੀ ਹੈ, ਤੇ ਬਦ ਅਸੀਸ ਨਿਕਲੇ ਤਾਂ ਬੇੜਾ ਗਰਕ ਵੀ ਕਰ ਦਿੰਦੀ ਹੈ। ਗਰੀਬ ਕੋ ਮਤ ਸਤਾ, ਗਰੀਬ ਰੋ ਦੇਗਾ। ਸਤਾਉਣ ਵਾਲੇ ਨੇ ਆਖਿਆ, ਮੇਰਾ ਵਿਗਾੜ ਕੀ ਲਏਗਾ ਇਹ, ਇਸ ਦੇ ਪੱਲੇ ਕੀ ਹੈ? ਸਿਆਣੇ ਨੇ ਆਖਿਆ, ਨਹੀਂ, ਇੰਜ ਨਾ ਸਮਝ, ਇੱਕ ਕੰਮ ਉਹ ਕਰ ਸਕਦਾ ਹੈ, ਉਹ ਰੋ ਤਾਂ ਸਕਦਾ ਹੈ ਨਾ। ਗਰੀਬ ਕੋ ਮਤ ਸਤਾ, ਗਰੀਬ ਰੋ ਦੇਗਾ, ਸੁਨ ਲੇਗਾ ਭਗਵਾਨ ਤੋ ਜੜ ਸੇ ਖੋ ਦੇਗਾ, ਜੜ੍ਹਾਂ ਪੱਟ ਦੇਗਾ। ਇਉਂ ਹੀ ਅਸੀਸ ਬੇੜੇ ਪਾਰ ਵੀ ਕਰਦੀ ਹੈ। ਫਿਰ ਕੋਈ ਦੇਵੇ ਬ੍ਰਹਮ ਨੂੰ ਜਾਣਨ ਵਾਲਾ ਬੰਦਾ ਤਾਂ ਕਹਾਣੀ ਹੀ ਹੋਰ ਹੈ, ਖਾਲੀ ਜਾਣ ਦਾ ਸਵਾਲ ਹੀ ਨਹੀਂ। ਖੈਰ, ਇਹ ਇੱਕ ਕਹਾਣੀ ਹੈ ਜੋ ਕਵਿਤਾ ਰੂਪ ਵਿੱਚ ਲਿਖੀ ਗਈ ਹੈ, ਚਾਰ ਪੰਕਤੀਆਂ ਵਿੱਚ ਹੀ। ਆਨ ਅਸੀਸ ਦਈ ਦਿਜ ਨੇ, ਤੇ ਕੀ ਆਖਿਆ? ਰਾਜੀ ਰੱਖੇ ਤੁਮਕੋ ਜਗ ਮਈਆ, ਜਗਤ ਮਾਤਾ ਤੈਨੂੰ ਰਾਜ਼ੀ ਖੁਸ਼ੀ ਰੱਖੇ। ਬੜੀ ਵੱਡੀ ਇਹ ਅਸੀਸ ਹੈ। ਇਸ ਤੋਂ ਵੱਡੀ ਇੱਕ ਨਾਮ ਨੂੰ ਛੱਡ ਕੇ ਹੋਰ ਕੋਈ ਅਸੀਸ ਨਹੀਂ। ਦੁਨੀਆ ਦੇ ਪਦਾਰਥ ਲੱਖ ਪਏ ਹੋਣ, ਅੰਬਾਰ ਲੱਗੇ ਹੋਣ, ਜੇ ਤੁਸੀਂ ਰਾਜ਼ੀ ਖੁਸ਼ੀ ਨਹੀਂ, ਸਿਹਤ ਖਰਾਬ ਹੈ, ਤਾਂ ਉਹ ਕਿਸੇ ਅਰਥ ਨਹੀਂ, ਪਏ ਰਹਿਣਗੇ, ਦੁੱਖ ਨਾ ਕੋਈ ਵੰਡਾ ਸਕੇਗਾ।
ਅਸੀਸ ਦਿੱਤੀ ਦਿਜ ਨੇ, ਬ੍ਰਾਹਮਣ ਨੇ, ਪੰਡਿਤ ਜੀ ਨੇ ਕਿ ਰਾਜੀ ਰੱਖੇ ਤੁਮ ਕੋ ਜਗ ਮਈਆ। ਹੁਣ ਇਹਦਾ ਫਰਜ਼ ਬਣਦਾ ਸੀ ਅਸੀਸ ਦੇਣ ਵਾਲੇ ਨੂੰ ਕੁਝ ਭੇਟਾ ਧਰੇ। ਦੇਨ ਲੱਗਿਓ ਤਬ ਏਕ ਰੁਪਈਆ। ਕਹਾਣੀ ਸੁਪਨੇ ਦੀ ਹੈ, ਸੁਪਨਾ ਚੱਲ ਰਿਹਾ ਹੈ। ਦੇਨ ਲੱਗਿਓ ਤਬ ਏਕ ਰੁਪਈਆ। ਤੇ ਸੁਪਨੇ ਦੀ ਵੀ ਇੱਕ ਖੂਬੀ ਹੈ, ਜਦੋਂ ਕੋਈ ਦੁਖਦਾਈ ਸੁਪਨ ਦੇਖਦੇ ਹੋ ਤਾਂ ਸੁਪਨੇ ਵਿੱਚ ਜਦੋਂ ਦੁੱਖ ਅੱਤ ਤੇ ਜਾਂਦਾ ਹੈ, ਜਾਗ ਖੁੱਲ੍ਹ ਜਾਂਦੀ ਹੈ ਆਦਮੀ ਦੀ। ਸਰੀਰ ਤੇ ਵੀ ਉਹ ਲੱਛਣ ਮਿਲਦੇ ਨੇ, ਪਸੀਨਾ ਆਇਆ, ਘਬਰਾਹਟ, ਪਰ ਸੁਪਨਾ ਟੁੱਟ ਜਾਂਦਾ ਹੈ। ਹੁਣ ਇੱਕ ਸੂਮ ਆਦਮੀ ਜਿਹੜਾ ਦਮੜੀ ਨਾ ਛੱਡੇ, ਉਹ ਰੁਪਈਆ ਦੇਣ ਲੱਗਾ ਹੋਵੇ, ਇਦੋਂ ਵੱਡਾ ਦੁੱਖ ਉਸ ਨੂੰ ਕੀ? ਦੇਨ ਲੱਗਿਓ ਤਬ ਏਕ ਰੁਪਈਆ, ਤਾਹੇ ਸਮੇਂ ਅੱਖੀਆਂ ਖੁੱਲ੍ਹ ਗਈਆਂ। ਅੱਖਾਂ ਖੁੱਲ੍ਹ ਗਈਆਂ। ਅੱਖਾਂ ਖੁੱਲ੍ਹਣ ਤੇ ਪਹਿਲੇ ਉਹਦੇ ਜ਼ਬਾਨ ਤੋਂ, ਮੂੰਹ ਤੋਂ ਜਿਹੜੇ ਬੋਲ ਨਿਕਲੇ ਉਹ ਇਹ ਸਨ, ਆਹ ਰੇ ਮਈਆ। ਹੌਂਕਾ ਲੈ ਕੇ ਆਖਦਾ, ਐ ਮਾਤਾ, ਇਹ ਕੀ ਕਰ ਦਿੱਤਾ ਈ? ਐ ਜਗਦੰਬੇ ਮਾਂ, ਆਹ ਰੇ ਮਈਆ, ਕਿਆ ਕਰ ਦਈਆ, ਆਤੀ ਨਾ ਜਾਗ ਤੋ ਜਾਤ ਰੁਪਈਆ। ਜੇ ਜਾਗ ਨਾ ਆਉਂਦੀ, ਅੱਜ ਰੁਪਈਆ ਗਿਆ ਸੀ। ਇਹ ਸੂਮ ਦੇ ਲੱਛਣ ਨੇ, ਕੰਜੂਸ ਦੇ ਲੱਛਣ ਨੇ। ਜਿਸ ਨੂੰ ਮਾਇਆ ਨੂੰ ਭੋਗਣਾ ਨਹੀਂ ਆਇਆ, ਉਹ ਵੰਡੇਗਾ ਕੀ? ਉਹ ਤਾਂ ਆਪਣੇ ਤੇ ਖਰਚ ਕਰਨੋਂ ਡਰਦਾ ਹੈ, ਗਰੀਬ ਦੀ ਮਦਦ ਉਸਨੇ ਕੀ ਕਰਨੀ ਹੈ? ਪਰ ਗੁਰੂ ਨੇ ਸਮਝਾਇਆ, ਖਿਆਲ ਰੱਖ, ਦੁਨੀਆ ਲੱਖ ਆਖਦੀ ਹੋਵੇ ਤੂੰ ਖਾਲੀ ਹੱਥ ਜਾਏਗਾ, ਇਹ ਵੀ ਸੱਚ ਨਹੀਂ, ਬਿਲਕੁਲ ਸੱਚ ਨਹੀਂ। ਹੱਥ ਹੀ ਨਾਲ ਨਹੀਂ ਜਾਣੇ, ਖਾਲੀ ਹੋਏ ਜਾਂ ਭਰੇ ਹੋਏ ਕੀ ਕਰਨਗੇ? ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਫਰਮਾਨ ਹੈ, ਜਾਗ ਲੇਹੋ ਰੇ ਮਨਾ, ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ, ਸੋ ਵੀ ਸੰਗ ਨਾ ਹੋਇਆ। ਜਿਹੜਾ ਸਰੀਰ ਨਾਲ ਆਇਆ ਹੈ ਮਿੱਤਰਾ, ਇਹਨੇ ਵੀ ਨਹੀਂ ਜਾਣਾ, ਤੇ ਦਮੜੇ ਤੂੰ ਕਿੱਥੋਂ ਲੈ ਜਾਏਗਾ? ਚਮੜੀ ਵੀ ਇੱਥੇ ਰਹਿ ਜਾਣੀ ਹੈ। ਜਿਸ ਨੇ ਗੁਰੂ ਦੀ ਇਸ ਮੱਤ ਨੂੰ ਪੱਲੇ ਬੰਨ੍ਹ ਲਿਆ, ਉਹ ਸੰਤੋਖੀ ਵੀ ਹੋਵੇਗਾ, ਉਹ ਦਾਨੀ ਵੀ ਹੋਵੇਗਾ। ਸੁਣਿਐ ਸਤ ਸੰਤੋਖ ਗਿਆਨ। ਉਸ ਦਾ ਹਿਰਦਾ ਰੌਸ਼ਨ ਹੈ, ਉਸ ਨੂੰ ਚਾਨਣ ਮਿਲ ਗਿਆ ਹੈ, ਉਹ ਅੰਧੇਰੇ ਵਿੱਚ ਨਹੀਂ ਭਟਕਦਾ। ਜ਼ਿਆਦਾਤਰ ਸੰਸਾਰ ਹਨੇਰੇ ਵਿੱਚ ਭਟਕ ਰਿਹਾ ਹੈ, ਇਸੇ ਲਈ ਅੰਧ ਵਿਸ਼ਵਾਸ ਚੱਲਦਾ ਹੈ, ਇਸੇ ਲਈ ਪਾਖੰਡ ਚੱਲਦਾ ਹੈ, ਇਸੇ ਲਈ ਦੁਨੀਆ ਨੂੰ ਬੇਵਕੂਫ ਬਣਾ ਕੇ ਲੁੱਟਣ ਵਾਲੇ ਲੁਟੇਰੇ ਫਿਰਦੇ ਨੇ। ਬਚਣ ਦੀ ਜ਼ਰੂਰਤ ਹੈ। ਹੈ ਪਾਖੰਡ, ਉਹੀ ਮਾਈਂਡ ਰੀਡ ਕੋਈ ਕਰਦਾ ਹੈ, ਟੈਕਨੀਕਲ ਵਿੱਦਿਆ ਦਾ ਢੰਡੋਰਾ ਦੇਣ ਵਾਲਾ, ਤਾਂ ਉਹ ਆਖਦਾ ਇਹ ਇੱਕ ਟ੍ਰਿਕ ਹੈ, ਇਸ ਤੋਂ ਵੱਧ ਕੁਝ ਨਹੀਂ। ਉਹੀ ਮਾਈਂਡ ਰੀਡਿੰਗ ਕਰਦਾ ਹੈ ਕੋਈ ਦੂਸਰਾ, ਭਗਵੇਂ ਕੱਪੜੇ, ਚਿੱਟੇ ਕੱਪੜੇ, ਕਾਲੇ ਕੱਪੜੇ, ਨੀਲੇ ਕੱਪੜੇ ਪਾ ਕੇ ਪਖੰਡ ਕਰਕੇ, ਉਹ ਆਖਦਾ ਮੈਨੂੰ ਉੱਤੋਂ ਆਕਾਸ਼ਬਾਣੀ ਆਈ ਹੈ। ਔਰ ਸਾਡੇ ਭੋਲੇ ਭਾਲੇ ਲੋਕ ਉਸ ਪਿੱਛੇ ਲੱਗ ਜਾਂਦੇ ਨੇ। ਗਿਆਨ ਹੈ ਚਾਨਣ। ਚਾਨਣ ਵਿੱਚ ਸਾਨੂੰ, ਚਾਨਣ ਦੀ ਖੂਬੀ ਹੈ ਇਹ ਕਿ ਸਾਨੂੰ ਉਸ ਵਿੱਚ ਸੱਚ ਦਿਖਾਈ ਦਿੰਦਾ ਹੈ। ਜਿਸ ਨੇ ਗੁਰੂ ਦੀ ਮੱਤ ਸੁਣੀ, ਉਹ ਇੰਨਾ ਸੋਝੀਵਾਨ ਬਣ ਗਿਆ ਕਿ ਉਸ ਨੂੰ ਸੱਚ ਦਿਸਦਾ ਹੈ। ਹਨੇਰੇ ਦੀ ਕਮਜ਼ੋਰੀ ਹੈ ਕਿ ਰੱਸੀ ਪਈ ਹੈ, ਸੱਪ ਜਾਪੇ ਤੇ ਡਰ ਕੇ ਭੱਜ ਉੱਠੋਗੇ, ਸੱਪ ਪਿਆ ਹੈ, ਰੱਸੀ ਸਮਝ ਕੇ ਹੱਥ ਪਾ ਬੈਠੇ, ਡੰਗ ਖਾਓਗੇ, ਜ਼ਹਿਰ ਦਾ ਸਾਹਮਣਾ ਕਰਨਾ ਪਵੇਗਾ। ਹਨੇਰੇ ਵਿੱਚ ਭੁਲੇਖੇ ਹੀ ਭੁਲੇਖੇ ਨੇ, ਇਸ ਲਈ ਅਸੀਂ ਐਸੇ ਵਿਸ਼ਵਾਸ ਨੂੰ ਆਖਨੇ ਆ ਅੰਧ ਵਿਸ਼ਵਾਸ। ਜਿੱਥੇ ਗਿਆਨ ਹੈ ਉੱਥੇ ਮਨੁੱਖ ਨਾ ਕਿਸੇ ਨੂੰ ਮੂਰਖ ਬਣਾਉਂਦਾ ਤੇ ਨਾ ਮੂਰਖ ਬਣਦਾ। ਸਿਆਣੇ ਲੋਕ ਕਹਿੰਦੇ ਨੇ ਕਿਸੇ ਨੂੰ ਮੂਰਖ ਬਣਾਉਣਾ ਸ਼ੈਤਾਨ ਦਾ ਕੰਮ ਹੈ, ਭਗਵਾਨ ਦਾ ਨਹੀਂ। ਤੇ ਮੂਰਖ ਬਣਨਾ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਇਹ ਮੂਰਖ ਦਾ ਕੰਮ ਹੈ। ਅਸੀਂ ਮੂੜਤਾ ਵਿੱਚ ਵਿਚਰ ਰਹੇ ਹਾਂ ਗਿਆਨ ਤੋਂ ਹੀਣੇ ਹੋਣ ਕਰਕੇ, ਅਗਿਆਨੀ ਲੋਕ। ਸਤਿਗੁਰੂ ਜੀ ਕਹਿੰਦੇ ਨੇ ਗੁਰੂ ਦੀ ਮੱਤ ਸੁਣਿਆ ਕਰ, ਤੈਨੂੰ ਗਿਆਨ ਮਿਲੇਗਾ, ਚਾਨਣ ਮਿਲੇਗਾ, ਰੌਸ਼ਨੀ ਮਿਲੇਗੀ, ਸਮਝ ਮਿਲ ਜਾਏਗੀ। ਸੁਣਿਆ ਸਤ ਸੰਤੋਖ ਗਿਆਨ, ਸੁਣਿਆ 8-60 ਕਾ ਇਸ਼ਨਾਨ। ਤੇ ਇਹ ਗਿਆਨ ਪਹਿਲੀ ਗੱਲ ਇੰਨਾ ਮਹਾਨ ਹੈ ਕਿ ਜੋ ਕਣ ਕਣ ਵਿੱਚ ਰਮਿਆ ਹੈ ਉਸ ਦੀ ਵੀ ਸਮਝ ਪੈ ਜਾਏਗੀ। ਤੇ ਜਿਸ ਨੂੰ ਇਹ ਸਮਝ ਪੈ ਗਈ ਉਹਦੇ ਮਨ ਨੇ ਸਮਝੋ 68 ਤੀਰਥਾਂ ਦਾ ਹੀ ਇਸ਼ਨਾਨ ਕਰ ਲਿਆ। 68 ਤੀਰਥਾਂ ਤੇ ਸਨਾਤਨੀ ਭਰਾ ਜਾਂਦੇ ਨੇ, ਸਭ ਨੂੰ ਆਪਣਾ ਆਪਣਾ ਅਕੀਦਾ ਮੁਬਾਰਕ ਹੈ। ਇਉਂ ਹੀ ਬਾਕੀ ਮਜ਼ਹਬਾਂ ਵਾਲੇ ਵੀ ਜਾਂਦੇ ਨੇ, ਚਾਹੇ ਸਿੱਖ ਹੈ, ਚਾਹੇ ਯਹੂਦੀ ਹੈ, ਚਾਹੇ ਈਸਾਈ ਹੈ, ਲੇਕਿਨ ਆਪਣੇ ਅੰਦਰ ਕੋਈ ਟਾਵਾਂ ਹੀ ਜਾਂਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਬਾਹਰ ਖੋਜਣ ਵਾਲੇ, ਲੱਭਣ ਵਾਲੇ ਭਰਮ ਵਿੱਚ ਭਟਕਦੇ ਨੇ। ਅਸਲੀ ਤੀਰਥ ਪ੍ਰਭੂ ਦਾ ਨਾਮ ਹੈ ਤੇ ਕਰਾਉਣਾ ਹੈ ਮਨ ਦਾ ਇਸ਼ਨਾਨ ਇਸ ਵਿੱਚ। ਇਹੀ ਤਾਂ ਅਸਲੀ ਕਹਾਣੀ ਹੈ। ਜਿਸ ਨੇ ਗੁਰੂ ਦੀ ਮੱਤ ਮੰਨ ਲਈ, ਗਿਆ ਕਿਤੇ ਨਹੀਂ, ਪਰ 68 ਤੀਰਥਾਂ ਦਾ ਇਸ਼ਨਾਨ ਹੋ ਗਿਆ। 68 ਤੇ ਵੀ ਪਾਣੀ ਨਾਲ ਤਨ ਧੋ ਆਓਗੇ, ਮਨ ਨਹੀਂ ਧੋਤਾ ਜਾਣਾ।
ਪਰ ਜਿਸ ਨੇ ਭਗਵਾਨ ਵੱਲ ਸੁਰਤ ਜੋੜ ਲਈ, ਸੱਤ ਵੱਲ ਜੁੜ ਗਿਆ, ਸੰਤੋਖੀ ਬਣ ਗਿਆ, ਪਰਉਪਕਾਰੀ ਦਾਨੀ ਬਣ ਗਿਆ, ਗਿਆਨ ਦੀ ਰੌਸ਼ਨੀ ਵਿੱਚ ਚੱਲਣ ਵਾਲਾ ਬਣ ਗਿਆ, ਉਸ ਦਾ ਮਨ ਪਵਿੱਤਰ ਹੋ ਜਾਂਦਾ ਹੈ। ਸੁਣਿਐ 68 ਕਾ ਇਸ਼ਨਾਨ, ਸੁਣਿਐ ਪੜ ਪੜ ਪਾਵਹਿ ਮਾਨ। ਦੁਨੀਆ ਦੀਆਂ ਪੜ੍ਹਾਈਆਂ ਚੰਗੀਆਂ ਨੇ, ਕੋਈ ਵਿਗਿਆਨ ਪੜ੍ਹਦਾ ਹੈ, ਕੋਈ ਅਰਥ ਸ਼ਾਸਤਰ ਪੜ੍ਹਦਾ ਹੈ, ਕੋਈ ਰਾਜਨੀਤੀ ਸ਼ਾਸਤਰ ਪੜ੍ਹਦਾ ਹੈ, ਕੋਈ ਪੜ੍ਹੇ, ਵਿੱਦਿਆ ਜਿੰਨੀ ਪ੍ਰਾਪਤ ਕਰ ਸਕੋ ਓਨੀ ਥੋੜ੍ਹੀ ਹੈ, ਇਸ ਵਿੱਚ ਕੋਈ ਸ਼ੱਕ ਨਹੀਂ। ਪਰ ਕਿੰਨੀ ਪੜ੍ਹਾਈ ਕੋਈ ਕਰ ਲਏ, ਜੇ ਇੱਕ ਕਮਜ਼ੋਰੀ ਨਾਲ ਆ ਗਈ, ਬਲਕਿ ਦੋ, ਸਤਿਗੁਰੂ ਜੀ ਨੇ ਨਾਮ ਤਿੰਨ ਦਿੱਤੇ ਨੇ, ਪਰ ਲਬ ਲੋਭ ਅਸੀਂ ਇੱਕੋ ਨੂੰ ਆਖਦੇ ਹਾਂ। ਹੰਕਾਰ ਆ ਗਿਆ ਤਾਂ ਸਾਰੀ ਪੜ੍ਹਾਈ ਬੇਕਾਰ ਹੈ। ਮੈਂ ਦੁਹਰਾਉਣਾ ਚਾਹੁੰਦਾ ਹਾਂ, ਅਗਰ ਵਿੱਦਿਆ ਦਾ ਅਹੰਕਾਰ ਆ ਗਿਆ ਤਾਂ ਸਮਝੋ ਪੜ੍ਹਾਈ ਬੇਕਾਰ ਹੈ। ਅਗਰ ਪੜ੍ਹਾਈ ਕੇਵਲ ਲੋਭ ਲਈ ਵਰਤਣ ਲੱਗ ਪਏ ਤਾਂ ਵੀ ਬੇਕਾਰ ਹੈ। ਵਿੱਦਿਆ ਵਿੱਚੋਂ ਤਾਂ ਰੌਸ਼ਨੀ ਲੈਣੀ ਸੀ, ਜ਼ਿੰਦਗੀ ਨੂੰ ਰੌਸ਼ਨ ਬਣਾਉਣਾ ਸੀ। ਇਸ ਲਈ ਬਹੁਤ ਪੜ੍ਹਾਈ ਦੇ ਬਾਵਜੂਦ ਵੀ ਸਤਿਗੁਰੂ ਜੀ ਨੇ ਇਉਂ ਫਰਮਾਇਆ ਹੈ, ਪੜ੍ਹਿਆ ਮੂਰਖ ਆਖੀਐ, ਸਾਰੇ ਨਹੀਂ, ਜਿਸ ਲਬ ਲੋਭ ਅਹੰਕਾਰਾ। ਜਿਹਦੇ ਅੰਦਰ ਇਹ ਔਗਣ ਨਾਲ ਹੀ ਭਰੇ ਪਏ ਨੇ, ਉਸ ਦੀ ਵਿੱਦਿਆ ਦਾ ਕੀ ਫਾਇਦਾ? ਤੇ ਜਿਸ ਨੇ ਅੰਦਰਲੀ ਕਿਤਾਬ ਪੜ੍ਹ ਲਈ, ਉਹ ਪੜ੍ਹਾਈ ਕੁਝ ਹੋਰ ਹੈ। ਕਬੀਰ ਸਾਹਿਬ ਨੇ ਕੋਈ PhD ਨਹੀਂ ਕੀਤੀ, ਲੇਕਿਨ ਉਹਨਾਂ ਤੇ ਖੋਜ ਅੱਜ ਕੱਲ੍ਹ ਵੀ ਲੋਕ ਕਰਕੇ PhD ਕਰ ਰਹੇ ਨੇ, ਉਹ ਅਸਲੀ ਪੜ੍ਹਾਈ ਹੈ। ਤੇ ਜਿਸ ਵੇਲੇ ਉਹ ਪੜ੍ਹਾਈ ਅੰਦਰਲੀ ਕਿਤਾਬ ਮਨੁੱਖ ਨੂੰ ਪੜ੍ਹਨੀ ਆ ਜਾਂਦੀ ਹੈ, ਗੁਰੂ ਦੇ ਗਿਆਨ ਦੀ ਰੌਸ਼ਨੀ ਵਿੱਚ ਸਤੀ ਸੰਤੋਖੀ ਬਣ ਜਾਂਦਾ ਹੈ, ਗਿਆਨਵਾਨ ਬਣ ਜਾਂਦਾ ਹੈ, ਮਨ ਨੂੰ ਧੋ ਲੈਂਦਾ ਹੈ, ਮਾਨੋ 68 ਤੀਰਥਾਂ ਦੇ ਇਸ਼ਨਾਨ ਹੋ ਗਏ, ਉਸ ਵੇਲੇ ਉਸ ਦੀ ਸੁਰਤ ਹੋਰ ਹੈ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸ਼ਨਾਨ, ਸੁਣਿਐ ਪੜ ਪੜ ਪਾਵਹਿ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਉਸ ਦੀ ਪੜ੍ਹਾਈ ਜਿਹੜੀ ਹੈ ਉਹ ਕੁਝ ਹੋਰ ਹੈ। ਦੇਖੋ, ਕਬੀਰ ਸਾਹਿਬ ਸਕੂਲ ਨਹੀਂ ਗਏ, ਪਰ ਅੱਜ ਯੂਨੀਵਰਸਿਟੀ ਵਿੱਚ ਵੀ ਉਹਨਾਂ ਤੇ ਰਿਸਰਚ ਹੁੰਦੀ ਹੈ। ਤੇ ਜਿਸ ਵੇਲੇ ਪੜ੍ਹੇ ਲਿਖੇ ਪੰਡਿਤ ਦੇ ਸਾਹਮਣੇ ਬੈਠ ਗਏ, ਉਸ ਨੂੰ ਆਖਣ ਲੱਗੇ ਵੀ ਤੂੰ ਮੈਨੂੰ ਆਖਦਾ ਹੈ ਜਪਣ ਦਾ ਵੀ ਅਧਿਕਾਰ ਨਹੀਂ, ਸ਼ੂਦਰ ਹਾਂ ਮੈਂ, ਮੈਂ ਤੈਨੂੰ ਇੱਕ ਸਵਾਲ ਕਰਨਾ ਚਾਹੁੰਦਾ ਹਾਂ, ਮੈਨੂੰ ਜਵਾਬ ਦੇ ਦੇ।
ਪੰਡਤ ਨੇ ਆਖਿਆ, ਦੱਸ। ਕਬੀਰ ਸਾਹਿਬ ਨੇ ਆਖਿਆ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ? ਜੇ ਤੂੰ ਬ੍ਰਾਹਮਣ ਹੈ, ਕਿਉਂਕਿ ਬ੍ਰਾਹਮਣੀ ਦੇ ਪੇਟ ਤੋਂ ਪੈਦਾ ਹੋਇਆ ਹੈ, ਅਸੀਂ ਜਨਮ ਤੋਂ ਜਾਤ ਗਿਣਦੇ ਰਹੇ ਹਾਂ, ਤਾਂ ਮੈਨੂੰ ਇਹ ਦੱਸ, ਨਿਰੰਕਾਰ ਨੇ ਤੈਨੂੰ ਕਿਸੇ ਵਿਸ਼ੇਸ਼ ਤਰੀਕੇ ਨਾਲ ਕਿਉਂ ਨਹੀਂ ਪੈਦਾ ਕਰ ਦਿੱਤਾ? ਜਿਵੇਂ ਮੈਂ ਮਾਤਾ ਦੇ ਪੇਟ ਤੋਂ ਜਨਮਿਆ, ਤਿਵੇਂ ਤੂੰ, ਫਰਕ ਕੀ ਹੈ? ਤੋ ਆਨ ਬਾਟ ਕਾਹੇ ਨਹੀਂ ਆਇਆ? ਤੁਮ ਕਤ ਬ੍ਰਾਹਮਣ, ਹਮ ਕਤ ਸੂਦ, ਹਮ ਕਤ ਲੋਹੂ, ਤੁਮ ਕਤ ਦੂਧ। ਮੈਂ ਖੂਨ ਤੇ ਤੂੰ ਦੁੱਧ, ਇਹ ਕਿੱਦਾਂ ਹੋ ਸਕਦਾ ਹੈ? ਤੇਰੀਆਂ ਰਗਾਂ ਵਿੱਚ ਵੀ ਖੂਨ ਦੌੜਦਾ ਹੈ, ਮੇਰੀਆਂ ਰਗਾਂ ਵਿੱਚ ਵੀ ਖੂਨ ਦੌੜਦਾ ਹੈ। ਅੱਖਾਂ ਮੇਰੀਆਂ ਵੀ ਦੇਖਦੀਆਂ ਨੇ, ਕੰਨ ਮੇਰੇ ਵੀ ਸੁਣਦੇ ਨੇ, ਜ਼ੁਬਾਨ ਮੇਰੀ ਵੀ ਬੋਲਦੀ ਹੈ। ਇਹੀ ਕੁਝ ਤੇਰੇ ਸਰੀਰ ਵਿੱਚ ਹੈ। ਹਾਰਟ ਪੰਪ ਕਰ ਰਿਹਾ ਹੈ ਬਲੱਡ ਨੂੰ, ਜੋ ਵੀ ਹੈ, ਫਰਕ ਕੀ ਹੈ? ਇਸ ਪੜ੍ਹਾਈ ਦੇ ਸਾਹਮਣੇ ਵੱਡੇ ਵੱਡੇ ਪੜ੍ਹੇ ਲਿਖੇ ਅਨੇਕਾਂ ਗ੍ਰੰਥਾਂ ਦੇ ਜਾਣਕਾਰ ਵੀ ਚੁੱਪ ਰਹਿ ਗਏ, ਜਵਾਬ ਨਹੀਂ ਦੇ ਸਕੇ। ਇਹ ਹੈ ਅਸਲੀ ਪੜ੍ਹਾਈ। ਤੇ ਇਸ ਨੂੰ ਮਾਣ ਇਸ ਲੋਕ ਵਿੱਚ ਵੀ ਹੈ, ਪਰਲੋਕ ਵਿੱਚ ਵੀ ਹੈ। ਜਿਹਨੇ ਸਭ ਵਿਤਕਰੇ ਛੱਡ ਕੇ ਇੱਕ ਭਗਵਾਨ ਨੂੰ ਸਭਨਾਂ ਵਿੱਚ ਜਾਣਿਆ, ਉਸ ਨੂੰ ਤਾਂ ਦਰਗਾਹ ਵਿੱਚ ਵੀ ਮਾਣ ਹੀ ਮਿਲੇਗਾ। ਇਸ ਲਈ ਸਤਿਗੁਰੂ ਕਹਿੰਦੇ ਨੇ, ਸੁਣਿਆ ਪੜ੍ਹ ਪੜ੍ਹ ਪਾਵਹਿ ਮਾਨ, ਸੁਣਿਆ ਲਾਗੈ ਸਹਿਜ ਧਿਆਨ। ਜੇ ਧਿਆਨ ਨਾ, ਸੁਰਤ ਨਾ ਸਾਡੀ ਸ਼ੁੱਧ ਹੋਵੇ ਤਾਂ ਮਤਲਬ ਇੱਕ ਹੈ, ਕੌੜਾ ਲੱਗੇਗਾ ਮੇਰਾ ਬਚਨ, ਪਰ ਹੈ ਸੱਚ। ਜੇ ਸਾਡੀ ਸੁਰਤ ਵਿੱਚ ਕੋਈ ਸੁਧਾਰ ਨਹੀਂ ਆਇਆ ਤਾਂ ਮਤਲਬ ਇਹ ਹੈ ਕੰਨਾਂ ਨਾਲ ਲੱਖ ਸੁਣੀ ਹੋਵੇ, ਪਰ ਅਸੀਂ ਗੁਰੂ ਦੀ ਮੱਤ ਸੁਣੀ ਨਹੀਂ। ਦਿਖਾਵੇ ਜਿੰਨੇ ਮਰਜ਼ੀ ਕਰੀਏ। ਜਿਸ ਨੇ ਸਹੀ ਅਰਥਾਂ ਵਿੱਚ ਸੁਰਤ ਨਾਲ ਸੁਣ ਲਿਆ, ਸੁਰਤ ਵਿੱਚ ਗੁਰੂ ਦੇ ਬਚਨ ਵਸ ਗਏ, ਉਸ ਦੀ ਸੁਰਤ ਭਟਕਦੀ ਨਹੀਂ। ਉਹ ਸਹਿਜ ਵਿੱਚ ਹੈ, ਟਿਕਾਅ ਵਿੱਚ ਹੈ। ਤੇ ਖਿਆਲ ਰੱਖਣਾ, ਕਿਸੇ ਬੰਦੇ ਨੂੰ ਪਰਖਣ ਦੀ ਬਹੁਤੀ ਲੋੜ ਨਹੀਂ। ਇੱਕ ਤਰੀਕਾ ਮੈਂ ਦੱਸ ਦਿੰਦਾ ਹਾਂ, ਕਸਵੱਟੀ ਹੀ ਹੈ। ਜਿਸ ਨੂੰ ਤੁਸੀਂ ਨਹੀਂ ਵੀ ਜਾਣਦੇ, ਮਿਲੋ ਤੇ ਕਦੀ ਨੋਟ ਕਰੋ, ਉਸ ਦੇ ਅੰਦਰ ਸਹਿਜ ਕਿੰਨਾ ਹੈ, ਟਿਕਾ ਕਿੰਨਾ ਕੁ ਹੈ। ਸਵਾਸ ਤੋਂ ਲੈ ਕੇ ਉਸ ਦਾ ਸਾਹ ਵੀ ਟਿਕਾ ਵਿੱਚ ਹੋਵੇਗਾ, ਇਹ ਨਿਸ਼ਾਨੀਆਂ ਨੇ। ਉਸ ਦੀ ਅੱਖਾਂ ਵੀ ਟਿਕਾ ਵਿੱਚ ਹੋਣਗੀਆਂ ਤੇ ਉਸ ਦੀ ਜ਼ੁਬਾਨ ਦੇ ਬਚਨਾਂ ਵਿੱਚ ਵੀ ਇੱਕ ਟਿਕਾ ਹੋਵੇਗਾ, ਉਸ ਦੀ ਟੋਨ ਹੋਰ ਹੋਵੇਗੀ। ਉਹ ਬਚਨ ਅੰਮ੍ਰਿਤ ਵਰਸਾਉਣਗੇ। ਅੰਮ੍ਰਿਤ ਅੰਦਰ ਹੋਵੇ ਤਾਂ ਹੀ ਵਰਸਾਇਆ ਜਾ ਸਕਦਾ ਹੈ। ਬੜੇ ਲੋਕ ਜ਼ਹਿਰ ਉਗਲ ਰਹੇ ਨੇ।
ਇਸ ਲਈ ਸਹਿਜ ਤੇ ਸਹਿਜ ਅੰਦਰਲੇ ਸਹਿਜ ਦੀ ਖਬਰ ਦਿੰਦਾ ਹੈ। ਬਾਹਰ ਦੇ ਹਾਲਾਤ ਤਾਂ ਪਲ ਪਲ ਬਦਲਦੇ ਨੇ, ਇਸ ਵਿੱਚ ਕੋਈ ਸ਼ੱਕ ਨਹੀਂ, ਲੇਕਿਨ ਹਰ ਹਾਲਾਤ ਵਿੱਚ, ਹਰ ਸਮੇਂ ਵਿੱਚ ਆਦਮੀ ਇੱਕ ਰਸ ਰਹਿ ਸਕੇ, ਗੁਰੂ ਇਹ ਜੁਗਤ ਸਿਖਾਉਂਦੇ ਹਨ। ਸੁਣਿਐ ਲਾਗੈ ਸਹਿਜ ਧਿਆਨ। ਜਿਸ ਦਾ ਉਸ ਟਿਕੇ ਹੋਏ ਵਿੱਚ ਧਿਆਨ ਲੱਗ ਗਿਆ ਹੈ, ਉਹ ਆਪ ਵੀ ਟਿਕ ਗਿਆ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ, ਹੇ ਨਾਨਕ, ਭਗਤਾਂ ਨੂੰ ਸਦਾ ਖੇੜੇ ਨੇ, ਖੁਸ਼ੀਆਂ ਨੇ, ਸਦਾ ਬਸੰਤ ਹੈ, ਕਦੀ ਪਤਝੜ ਨਹੀਂ। ਉਹਨਾਂ ਦੀ ਮੌਲਣ ਵਾਲੀ ਜ਼ਿੰਦਗੀ ਹੈ ਤੇ ਸੁਣਨ ਨਾਲ ਸਾਰੇ ਪਾਪ ਵੀ ਬਿਨਸ ਜਾਂਦੇ ਨੇ, ਦੁੱਖ ਵੀ ਬਿਨਸ ਜਾਂਦੇ ਨੇ। ਪਾਪ ਦੁੱਖ ਦੀ ਜੜ੍ਹ ਹੈ। ਨਾ ਮਨੁੱਖ ਪਾਪ ਕਮਾਉਂਦਾ ਹੈ ਤੇ ਨਾ ਅੰਦਰੋਂ ਕਦੀ ਦੁਖੀ ਹੁੰਦਾ ਹੈ। ਦੁਨੀਆ ਉਸ ਨੂੰ ਸਾਰੀ ਵੀ ਦੁੱਖ ਦੇਣਾ ਚਾਹੇ, ਟਿਕੀ ਹੋਈ ਸੁਰਤ ਵਾਲੇ ਨੂੰ ਤੁਸੀਂ ਦੁਖੀ ਨਹੀਂ ਕਰ ਸਕਦੇ। ਉਹ ਆਨੰਦ ਵਿੱਚ ਹੀ ਰਹੇਗਾ। ਮੌਤ ਵੀ ਸਾਹਮਣੇ ਖੜ੍ਹੀ ਹੋਵੇ ਤਾਂ ਉਹ ਆਨੰਦ ਵਿੱਚ ਹੁੰਦਾ ਹੈ। ਜੀਵਨ ਤੇਰੀ ਦਾਤ, ਜਿੰਨੇ ਤੂੰ ਬਖਸ਼ੇ ਸਾਸ, ਓਨੇ ਮੈਂ ਭੋਗ ਲਏ। ਇਹ ਤੇਰੇ ਹੱਥ ਹੈ, ਨਾ ਆਪਣੀ ਮਰਜ਼ੀ ਨਾਲ ਆਇਆ ਸਾਂ, ਨਾ ਮਰਜ਼ੀ ਨਾਲ ਜਾਣਾ। ਤੇ ਮੌਤ ਤੋਂ ਉੱਪਰ ਹੋਰ ਕੀ ਡਰ ਹੈ? ਸਤਿਗੁਰੂ ਜੀ ਨੇ ਦੁੱਖਾਂ ਦੀ ਚਰਚਾ ਕੀਤੀ ਤੇ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਮਾਰ ਜਮਦੂਤ। ਭੁੱਖੇ ਵੀ ਰਹਿਣਾ ਪਿਆ ਤਾਂ ਭਗਤ ਨੇ ਆਖਿਆ ਨਹੀਂ, ਉਸ ਦੀ ਰਜ਼ਾ ਹੋਵੇਗੀ, ਸਰੀਰ ਲਈ ਇਹੀ ਠੀਕ ਹੋਵੇਗਾ, ਨਹੀਂ ਤਾਂ ਜ਼ਰੂਰ ਭੋਜਨ ਦਿੰਦਾ। ਰਜ਼ਾ ਵਿੱਚ ਰਾਜ਼ੀ ਹੈ ਟਿਕੀ ਹੋਈ ਸੁਰਤ ਵਾਲਾ। ਹਰ ਸਮੇਂ ਹਾਲਾਤ ਲੱਖ ਬਦਲਣ, ਪਰ ਉਹ ਅੰਦਰੋਂ ਨਹੀਂ ਬਦਲਦਾ। ਵਾਹਿਗੁਰੂ ਜੀ ਕਿਰਪਾ ਕਰਨ ਸਾਡੀ ਸੁਰਤ ਐਸੀ ਬਣ ਸਕੇ। ਜੇ ਅਸੀਂ ਕਥਾ ਸੁਣਾਉਂਦੇ ਹਾਂ ਜਾਂ ਆਪ ਜੀ ਸੁਣਦੇ ਹੋ ਤਾਂ ਸਾਡੇ ਸਭਨਾਂ ਤੇ ਮਾਲਕ ਇਹ ਰਹਿਮਤ ਵੀ ਕਰੇ ਕਿ ਅਸੀਂ ਇਸ ਤਰ੍ਹਾਂ ਦੇ ਬਣ ਜਾਈਏ। ਤਾਂ ਹੀ ਕੋਈ ਸੁਣਾਉਣ ਦਾ ਅਰਥ ਹੈ, ਤਾਂ ਹੀ ਕੋਈ ਸੁਣਨ ਦਾ ਅਰਥ ਹੈ। ਆਪ ਜੀ ਸਰਵਣ ਕਰਦੇ ਹੋ ਤੇ ਇਹ ਬੇਨਤੀ ਹਰ ਐਪੀਸੋਡ ਵਿੱਚ ਮੈਂ ਕਰਦਾ ਹਾਂ ਕਿ ਸੰਪੂਰਨ ਸਰਵਣ ਕਰਨ ਤੋਂ ਬਾਅਦ ਆਪ ਆਪਣੇ ਪੂਰੇ ਸਰਕਲ ਵਿੱਚ ਸ਼ੇਅਰ ਵੀ ਕਰਿਆ ਕਰੋ। ਇਸ ਤੋਂ ਇਲਾਵਾ ਕੋਈ ਕਮੈਂਟਸ ਆਪ ਜੀ ਦੇ ਦਿਮਾਗ ਵਿੱਚ ਆਉਣ, ਜ਼ਰੂਰ ਇੰਪਰੂਵਮੈਂਟ ਲਈ ਦਿਓ ਤੇ ਚੈਨਲ ਸਬਸਕ੍ਰਾਈਬ ਵੀ ਕਰੋ। ਮੈਨੂੰ ਬਹੁਤ ਖੁਸ਼ੀ ਹੈ ਕਿ ਸ਼੍ਰੀ ਰਾਜਕੁਮਾਰ ਜੀ, ਜੋ ਕਿ ਵਰਲਡ ਦੇ ਮੋਸਟ ਪ੍ਰੋਮੀਨੈਂਟ ਇਲੂਜਨਿਸਟ ਵਿੱਚੋਂ ਇੱਕ ਨੇ, one of the most famous, ਉਹਨਾਂ ਦੀ ਇੱਕ ਆਪਣੀ ਕਲਾਕਾਰੀ ਹੈ ਤੇ ਉਹ ਲੋਕਾਂ ਨੂੰ ਭਰਮ ਵਿੱਚੋਂ ਕੱਢਣ ਲਈ ਦੇਸ਼ ਵਿਦੇਸ਼ਾਂ ਵਿੱਚ ਯਾਤਰਾ ਕਰਦੇ ਨੇ। ਹੁਣੇ-ਹੁਣੇ ਕੈਨੇਡਾ ਦੀ ਧਰਤੀ ਤੇ ਆਪਣੇ ਸ਼ੋਅ ਕਰਕੇ ਆਏ ਨੇ। ਉਹਨਾਂ ਨੇ ਕਮੈਂਟਸ ਭੇਜੇ ਮੇਰੀ ਔਕਾਤ ਤੋਂ ਵੀ ਉੱਪਰ। ਉਹਨਾਂ ਦੇ ਸ਼ਬਦ ਬੜੇ ਪਿਆਰੇ ਹਨ। ਮੈਂ ਬਹੁਤ ਧੰਨਵਾਦੀ ਹਾਂ, ਉਹਨਾਂ ਫੋਨ ਵੀ ਕੀਤਾ। ਤੋ ਆਪ ਸਭਨਾਂ ਨੂੰ ਬੇਨਤੀ ਹੈ ਕਿ ਸਾਰੇ ਕਮੈਂਟਸ ਵੀ ਕਰਿਆ ਕਰੋ ਔਰ ਸਬਸਕ੍ਰਾਈਬ ਵੀ ਕਰੋ। ਸ੍ਰੀ ਰਾਜ ਕੁਮਾਰ ਜੀ ਤੇ ਉਹਨਾਂ ਦਾ ਬੇਟਾ ਬਹੁਤ ਵੱਡਾ ਮਾਈਂਡ ਰੀਡਰ ਹੈ। ਜਿਹੜੇ ਧਾਮਾਂ ਵਾਲੇ ਜਾਂ ਸਰਕਾਰ ਬਣ ਕੇ ਲੋਕਾਂ ਨੂੰ ਲੁੱਟਦੇ ਨੇ, ਉਹਨਾਂ ਦੇ ਪਾਜ ਖੋਲ੍ਹਦਾ ਹੈ। ਤੁਹਾਡੇ ਮਨ ਵਿੱਚ ਕੀ ਹੈ, ਤੁਸ਼ਾਰ ਦੇ ਸਾਹਮਣੇ ਖੜ੍ਹੇ ਹੋ ਜਾਓ, ਦੱਸ ਦੇਗਾ। ਸੋ ਐਸੇ ਸਿਆਣੇ ਪੁਰਸ਼ ਜੇ ਗੁਰਬਾਣੀ ਦੀ ਵਿਚਾਰ ਨਾਲ ਜੁੜਦੇ ਨੇ ਔਰ ਕਮੈਂਟਸ ਦਿੰਦੇ ਨੇ, ਮੈਂ ਬਹੁਤ ਧੰਨਵਾਦੀ ਹਾਂ ਦਿਲ ਦੀਆਂ ਗਹਿਰਾਈਆਂ ਤੋਂ। ਤੇ ਆਪ ਸਭਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਇਉਂ ਹੀ ਇਸ ਪ੍ਰਚਾਰ ਵਿੱਚ ਆਪ ਵੀ ਯੋਗਦਾਨ ਪਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।